ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਤੇ ਡਿਪਟੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ, ਤੇ ਇੱਕੋ ਹੀ ਗੱਭਣ ਆ, ਬਾਕੀ ਸਾਰੀਆਂ ਸੂਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਬਾਕੀ ਸਾਡੀ ਗੱਲ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾ ਭਾਈ ਡਿਪਟੀ ਏ, ਪਿੰਡ ਚੱਕ ਮੱਛੀ ਖਾਨ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
9781984725 ਜੀ।
ਠੀਕ ਹੈ।
ਹਾਂਜੀ।
ਤੇ ਕਿਹੜੀ ਤੋਂ ਸ਼ੁਰੂਆਤ ਕਰ ਲਈਏ ਪਹਿਲਾਂ ਫਿਰ?
ਜਿੱਥੋਂ ਮਰਜ਼ੀ ਕਰ ਲਓ, ਇੱਥੋਂ ਕਰ ਲਓ ਭਾਜੀ, ਬੱਚੀ ਤੋਂ ਹੀ।
ਚਲੋ ਫਿਰ ਪਹਿਲਾਂ ਇੱਦਾਂ ਕਰ ਲਈਏ।
ਹਾਂਜੀ।
ਕਿੰਨਾ ਚਿਰ ਹੋ ਗਿਆ ਜੀ ਇਹਨਾਂ ਸੂਈ ਨੂੰ?
ਇਹਨੂੰ ਭਾਜੀ ਇਹ 16 17 ਦਿਨਾਂ ਦੀ ਹੋ ਗਈ ਜੀ, 15 ਦਿਨਾਂ ਤੋਂ ਬਾਹਰ ਹੀ ਆ।
ਅੱਛਾ। ਕੀ ਜੇ ਮਗਰ?
ਮਾੜਾ ਮਾੜਾ ਪੱਠੇ ਪੁੱਠੇ ਜਿਹੇ ਮੂੰਹ ਮਾਰਦਾ ਏ ਵੱਛਾ ਜੇ।
ਅੱਛਾ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਹੈ?
ਦੁੱਧ ਭਾਜੀ ਇਹ ਆਈ ਆਪਣੇ ਕੋਲ ਪਰਸੋਂ ਦੀ, 2 ਦਿਨ ਹੋ ਗਏ, ਇਹਦੇ ਕੋਲ 22 23 ਲੀਟਰ ਦੁੱਧ ਸੀ।
ਅੱਛਾ। ਅੱਛਾ।
ਮੇਰੇ ਕੋਲ ਨਾ ਇਹਨੇ ਦਿਲ ਨਹੀਂ ਲਾਇਆ, ਇਹਨੇ ਪਾਣੀ ਕੱਲ ਪੀਤਾ ਇਸ ਹਿਸਾਬ ਨਾਲ।
ਅੱਛਾ। ਅੱਛਾ।
ਡਿੰਗੀ ਜਾਂਦੀ ਡਿੰਗੀ ਜਾਂਦੀ, ਇੱਕ ਇਹ ਗਾਂ ਤੇ ਇੱਕ ਔੜੀ ਬਾਹਰ ਨਹੀਂ ਵੱਜੀ, ਇਹ ਜੋੜਾ ਹੀ ਆਇਆ ਜੀ।
ਅੱਛਾ। ਅੱਛਾ, ਉਹ ਵੀ ਉੱਥੋਂ ਹੀ ਆਈ ਆ।
ਹਾਂ, ਉਹ ਵੀ ਤੋਕੜਿਆ ਉਹ।
ਅੱਛਾ।
ਹਾਂ, ਉਹ ਵਿਕੀ ਗਾਂ।
ਅੱਛਾ, ਉਹ ਵੇਖੀ ਹੈ।
ਜੇ ਲੈ ਗਏ ਤੇ ਠੀਕ ਹੈ, ਨਾ ਲੈ ਗਏ ਤੇ ਫਿਰ ਅਗਲੀ ਵੀਡੀਓ ਦੇ ਪਰਸੋਂ। ਹਾਂ, ਪਿੰਡ ਦੇ ਵੀਰ ਆ, ਸਾਈ ਹੋਈ ਮੜੀ ਜਿਹੀ।
ਠੀਕ ਆ। ਠੀਕ ਆ।
ਹਾਂਜੀ ਹਾਂਜੀ। ਤੇ ਭਾਜੀ ਇਹ ਕੋ ਵੱਛੀਆਂ ਲਈਆਂ ਆਪਾਂ ਖੁੱਲੀਆਂ ਖੱਲੀਆਂ ਰਹੀਆਂ ਫਾਰਮ ਦੇ ਵਿੱਚੋਂ।
ਹਾਂਜੀ।
ਚੰਗੀ 22 23 ਲੀਟਰ ਦੋਵੇਂ ਟਾਈਮ ਤਸੱਲੀ ਕੀਤੀ ਆ।
ਅੱਛਾ।
ਉਹ ਥੱਲੇ 9 ਕਿਲੋ, ਇਹ ਥੱਲੇ 7 ਕਿਲੋ ਰਹਿ ਗਿਆ।
ਅੱਛਾ।
ਰਿੰਗਦੀਆਂ ਬੜਾ ਰਹੀਆਂ ਭਾਜੀ।
ਠੀਕ ਆ।
ਹਾਂਜੀ ਹਾਂਜੀ। ਤੇ ਹੁਣ ਭਾਜੀ 17 ਕਿਲੋ ਦੁੱਧ ਆ।
ਤੇ ਇਹਦੇ ਕੋਲ ਹੁਣ ਕਿੰਨਾ ਦੁੱਧ ਹੈਗਾ? ਪੱਕਾ ਦੁੱਧ?
ਮੈਂ ਨਾ ਕੋਈ ਚੋਕੇ ਖੜੇ, ਕੋਈ ਭੂਰ ਮਾਰੇ, ਛੱਟਾ ਮਾਰੇ, ਕੋਈ ਥਣ ਨਹੀਂ ਬਾਅਦ ਘੱਟ, ਕੋਈ ਆਪਣੀ ਦੋ ਡੰਗ ਮੇਰੇ ਕੋਲ ਵੀਡੀਓ ਕਾਲ ਤੇ ਚਵਾ ਕੇ ਖੜੇ।
ਅੱਛਾ। ਅੱਛਾ, ਤਸੱਲੀ ਕਰਕੇ ਖੜੇਗੇ।
ਹਾਂਜੀ ਹਾਂਜੀ। ਇਸ ਤਰ੍ਹਾਂ ਹੀ ਭਾਜੀ ਚੋ ਲੈਂਦੇ ਨੇ ਵੱਛਾ ਵੁੱਛਾ, ਤੁਹਾਨੂੰ ਪਤਾ ਫਾਰਮ ਵਾਲੇ ਵੀਰ ਘੱਟ ਹੀ ਛੱਡਦੇ।
ਅੱਛਾ।
ਹਾਂਜੀ, ਇਹਨੂੰ ਬਾਟੇ ਬੂਟੇ ਨਾ ਕੋਈ ਜੀ, ਇਸ ਤਰ੍ਹਾਂ ਗਾੜੀ ਚੋਕਰ ਪਾ ਕੇ ਨਾ ਤੇ ਇੱਥੇ ਰੱਸੀ ਇਹਦੇ ਪਾਉਣੀ, ਇੱਥੇ ਰੱਸੀ, ਹਾਂ ਥੱਲੇ।
ਹਾਂਜੀ। ਰੱਸੀ ਪਾਉਣੀ ਥੱਲੇ। ਠੀਕ ਹੈ।
ਹਾਂਜੀ। ਬੱਲੇ ਇਹ
ਬਾਕੀ ਹੈਗੀ ਪੂਰੀ ਸੀਲਸ ਲੱਗ ਗਿਆ, ਜਿੱਥੇ ਰੱਖ ਲਈ ਉੱਥੇ ਹੀ ਰੱਖ ਲਈ ਆ।
ਸੀਲ ਬੜੀ ਭਾਜੀ। ਹਾਂ ਬਿਲਕੁਲ।
ਆਹ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਉਹ ਲੱਤ ਰੱਖੀ ਭਾਜੀ ਉਹਨੇ ਪਛਾਂਗਾ। ਹਾਂ ਹਾਂ, ਕਾਂ ਲੰਮਾ ਜਿਹਾ ਜਪਣ ਡਿਆ ਥਣ, ਤਰ੍ਹਾਂ ਦਾ ਨਹੀਂ ਭਾਜੀ ਫਰਕ ਹੈਗਾ।
ਹਾਂ, ਥੋੜੀ ਖਲੋਤੀ ਵੀ ਪੂਰੀ ਸਹੀ ਨਹੀਂ ਹੈ।
ਚਵਾ ਬੜਾ।
ਠੀਕ ਹੈ, ਚਲੋ ਖੋਲੋ ਫਿਰ ਤੋਰ ਦਈਏ।
ਹਾਂਜੀ ਹਾਂਜੀ,
ਹਾਂ, ਦੇਖ ਸਕਦੇ ਜੀ ਥਣ ਲੱਗੇ ਤੋਂ।
ਗੁਲਾਬੀ ਰੰਗ ਦੇ ਭਾਜੀ ਥਣ ਆ। ਹੁਣ 17 ਕਿਲੋ ਦੁੱਧ ਹੋ ਜੇ, 16 ਹੋ ਜੇ, 15 ਤੋਂ ਬਾਹਰ ਜੀ, 15 ਤੋਂ ਬਾਹਰ ਹੀ ਦੁੱਧ।
ਅੱਛਾ, ਠੀਕ ਹੈ। ਅੱਛਾ, ਠੀਕ ਹੈ।
ਹਾਂਜੀ, ਇਹਨੂੰ ਵੀ ਰੱਸੀ ਭਾਜੀ ਇੱਥੇ ਪਾਉਂਦੇ ਆ ਅਗਲੇ ਵੀ, ਇਧਰ
ਇੱਕੋ ਘਰੋਂ ਆਈਆਂ ਤੇ।
ਇਹਨੂੰ ਵੀ ਰੱਸੀ ਇੱਥੇ ਪਾਉਂਦੇ ਆ, ਇੱਥੇ ਰੱਸੀ ਪਾਈ ਦੀ ਆ, ਦੋਨੇ ਕੀ ਘਰੋਂ ਆਈਆਂ।
ਠੀਕ ਹੈ, ਚਲੋ ਖੋਲੋ ਫਿਰ ਇਹਨੂੰ ਤੋਰ ਦਈਏ ਆਪਾਂ।
ਹਲਾ ਹਲਾ ਵਿਖਾ ਦੋ ਗਾੜੀ ਬਹਾਨਾ ਮੁੰਨਾ ਭਾਜੀ। ਇੱਕ ਦੁੱਧ ਹੀ ਨਰਾਈ ਜਨਾ ਦੁੱਧ ਆ ਵੱਛੀ ਦੇ। ਇੱਕ ਦੋ ਦਿਨ ਕੋਈ ਸਾਂਭਲੇ ਫਿਰ ਟਿਕਾਣੇ ਛੱਡੂਗੀ।
ਉਸ ਤਰ੍ਹਾਂ ਵੀਰ ਜੀ ਥਣ ਥਣ ਓਕੇ ਆ ਸਾਰੇ,
ਮੈਂ ਨਾ ਭਾਜੀ ਕੋਈ ਲੀਟਰ ਨਾ ਭਾਵੇਂ ਚੋਲੇ ਦੇ, ਭਾਵੇਂ ਜਿਸ ਤਰ੍ਹਾਂ ਕਿਸੇ ਤਸੱਲੀ ਉਸ ਤਰ੍ਹਾਂ ਕਰਾ ਦੂੰਗਾ।
ਕੋਈ ਵਾਧ ਘਾਟ?
ਮਾੜਾ ਜਿਹਾ ਉਤਰਾ 19 21 ਦਾ ਫਰਕ ਹੈਗਾ ਬਾਈ ਦਾ, ਮਾੜਾ ਮੋਟਾ 19 21 ਦਾ ਹੈਗਾ।
ਬਾਈ ਦਾ ਫਰਕ ਥੋੜਾ ਹੈਗਾ ਨਾ। ਠੀਕ ਹੈ। ਤੇ ਉਸ ਤਰ੍ਹਾਂ ਥਣ ਬਰਾਬਰ ਆ?
ਹਾਂਜੀ ਹਾਂਜੀ, ਇੱਕ ਮੈਂ ਨਾ ਭਾਜੀ ਜੇ ਇੱਕ ਵੀ ਧਾਰ ਹੋਵੇ, ਦੋ ਵੀ ਹੋਵੇ, ਮੈਂ ਤਾਂ ਵੀ ਦੱਸ ਦੇਣਾ ਹੁੰਦਾ।
ਅੱਛਾ,
ਅਗਲੇ ਨਾਲ ਅਗਲਾ ਚੋਲੇ, ਮਗਰਲਾ ਨਾਲ ਮਗਰਲਾ ਚੋਲੇ।
ਠੀਕ ਆ।
ਇੱਕ ਦੋ ਦਿਨ ਵੱਛੀ ਸਾਂਭੀ ਗਈ ਨਾ ਤੇ ਵੱਛੀ ਫੇਰ ਆਪਣੇ ਟਿਕਾਣੇ ਤੇ ਚੱਲ ਜਾਊਗੀ।
ਹਾਂਜੀ। ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਇਹਦਾ ਹੁਣ ਭਾਵੇਂ 70,000 ਕਰੀਏ, ਇਹ ਦੇ ਦਾਂਗੇ 62,000 ਦੀ ਵੱਛੀ।
ਹਾਂਜੀ, 62,000 ਦੀ।
ਹਾਂਜੀ, 60 ਦੇ ਦਈਏ
ਕਰਨਾ ਵਿੱਚ ਕੋਈ ਮਾਨਤਾਨ? 58 ਦੀ ਦੇ ਦਈਏ।
ਭਾਜੀ, ਦੇ ਦਾਂਗੇ, ਦੇ ਦਾਂਗੇ।
ਅੱਛਾ,
ਹੋਰ ਕਰ ਦਈਏ ਮਾਨਤਾਨ, 2000 ਹੋਰ ਕਰ ਦਈਏ।
ਕਿੰਨਾ? ਅੱਛਾ, 56 ਦੀ ਦੇ ਦੋਗੇ?
ਹਾਂਜੀ, 56 ਦੀ। ਹਾਂਜੀ ਹਾਂਜੀ, ਇਹ ਹੋਰ ਕਰ ਦਈਏ ਭਾਜੀ, ਪੂਰੇ 52,000 ਦੀ ਵੱਛੀ ਦੇਣੀ ਜੀ, 52,000 ਦੀ ਵੱਛੀ ਦੇਣੀ ਜੀ।
ਕਰ ਦਿਓ, ਤੁਹਾਡੀ ਮਰਜ਼ੀ ਆ। ਅੱਛਾ, 52,000 ਦੀ। ਠੀਕ ਹੈ ਜੀ।
ਹਾਂਜੀ ਹਾਂਜੀ, ਵੱਛੀ ਕੋਈ ਵੇਚ ਵੀ ਸਕਦਾ ਵੀਰ ਕਾਰੋਬਾਰ।
ਤੇ ਹੁਣ 15-16 ਲੀਟਰ ਚਵਾ ਦੋਗੇ ਜਿਹੜਾ ਕਰੋ?
ਨਹੀਂ ਭਾਜੀ, 15 ਤੋਂ ਬਾਹਰ ਹੀ, 15 16 ਕਿਲੋ ਹੋਊਗਾ ਤੇ ਵਿਖਾਵਾ ਜਿਹੜਾ ਇਹ 18 19 ਕਿਲੋ ਦਾ ਬੈਠਦਾ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਇਹ ਗੱਭਣ ਵਿੱਚ ਵਰਿਆ ਲੱਗ ਜੀ।
ਤੇ ਆ ਜਿਹੜੀ ਗੱਭਣ ਆ, ਤੋਰ ਦੋ ਫਿਰ ਇਹ ਵੀ। ਇਹ ਕਿੰਨਾ ਖੜਦੀ ਟਾਈਮ? ਇਹ ਕਿੰਨਾ ਕੁ ਲੈ ਜੂਗੀ ਟਾਈਮ ਅਜੇ?
ਇਹ ਭਾਜੀ ਅਸੀਂ ਨਾ ਇਹਦੀ ਮਤਲਬ ਘਰ ਵਾਲੇ ਆਂਦੇ ਆ ਵੀ ਇਹ ਨਾ ਖੜਦੀ ਆ ਮਤਲਬ 15 16 ਦਿਨ।
ਹਾਂਜੀ।
ਅਸੀਂ ਨਾ ਇਹਦੀ ਚੈੱਕ ਕਰਾ ਕੇ ਕੱਲ ਦੀ ਵੀਡੀਓ ਬਣਾਈ, ਜੇ ਕੋਈ ਵੀਡੀਓ ਮੰਗਾ ਲੇ ਮੇਰੇ ਕੋਲ ਪਹਿਲਾਂ।
ਅੱਛਾ।
ਡਾਕਟਰ ਨੇ ਆਖਿਆ 20 ਲੈ ਜੇ, 22 ਲੈ ਜੇ, ਦਿਨ ਖੜਦੀ ਆ।
ਅੱਛਾ,
ਅਸੀਂ ਭਾਜੀ ਇੱਕ ਮਹੀਨੇ ਦੀ ਕਿਸੇ ਨੂੰ ਗਾਰੰਟੀ ਦੇਵਾਂਗੇ।
ਮਤਲਬ ਮਹੀਨੇ ਦੇ ਵਿੱਚ ਵਿੱਚ ਸੂਪੂਗੀ ਗੇ।
ਜੇ ਮਹੀਨੇ ਤੱਕ ਪਹਿਲੋਂ ਨਾ ਸੂਵੇ, ਮਹੀਨੇ ਤੋਂ ਬਾਹਰ ਗਾਂ ਸੂਵੇ, ਰੋਜ਼ ਦਾ ਭਾਜੀ 200 ਰੁਪਈਆ ਡੰਨ ਲੱਗੂਗਾ ਸਾਨੂੰ।
ਹਾਂਜੀ। ਹਾਂਜੀ, ਠੀਕ ਹੈ।
ਹਾਂਜੀ ਹਾਂਜੀ, ਮਹੀਨੇ ਦਾ ਗਾਂ ਪਹਿਲੋਂ ਸੂਗੇ, ਮਹੀਨੇ ਦਾ ਰੋਜ਼ਾਨਾ ਆਂਦੇ ਜੀ, ਇੱਕੋ ਮਹੀਨੇ ਦਾ।
ਠੀਕ ਹੈ।
ਐ ਕਿ ਤੀਜੇ ਸੂਏ ਸੂਣੀ ਜੀ।
ਠੀਕ ਹੈ।
ਹਾਂਜੀ,
ਕਿੰਨੇ ਕੁ ਦੁੱਧ ਵਾਲੀ ਆ? ਆ ਦੰਦ ਇਹਦੇ ਦੇਖ ਸਕਦੇ ਕੈਮਰੇ ਸਾਰੇ।
ਦੁੱਧ ਭਾਜੀ 13 14, 13 14 ਕਿਲੋ।
ਅੱਛਾ, ਚਲੋ ਫਿਰ ਤੋਰ ਦੋ।
ਹਾਂਜੀ ਹਾਂਜੀ, ਚੰਗੀ ਮੰਨ ਲਓ ਵੱਡੀ ਗਾਂ ਉਤਰਾ ਸਾਥ ਸੇਵਾ ਨਹੀਂ ਕੀਤੀ।
ਕੱਦ ਕਾਠ ਚੰਗਾ ਉਤਰਾ। ਗਾਂ ਗਰਮੀਆਂ ਚ ਚੋਣ ਵਾਲੀ ਗਾਂ ਵਾ ਇਹ।
ਖੱਜਰੇ ਵਰਗਾ ਰੰਗ ਭਾਜੀ ਇਹਦਾ। ਹਾਂ, ਜੇ ਤੇ ਭਾਜੀ ਤਿਆਰ ਤੂਰ ਕੀਤੀ ਹੁੰਦੀ ਤੇ ਫੇਰ ਤੇ ਵੇਚਣ ਦਾ ਵੀ ਸਵਾਦ ਆਉਣਾ ਸੀ ਹਨਾ।
ਹਾਂਜੀ। ਹਾਂਜੀ।
ਚਲੋ ਹੁਣ ਉਸ ਹਿਸਾਬ ਨਾਲ ਆਪਾਂ ਦੇ ਦੇਣੀ, ਭਾਅ ਨਾਲ ਦੇ ਦੇਣੀ ਆ।
ਠੀਕ ਹੈ।
ਮੁੱਲ ਜੇ ਕਰਾਉਣਾ ਹੈ ਤਾਂ ਭਾਵੇਂ 26 ਕਰਾ ਲਈਏ, ਭਾਵੇਂ 25 ਕਰਾ ਲਓ, 23,000 ਦੀ ਦੇ ਦਈਏ, ਪੂਰੇ 20 ਦੀ ਦੇ ਦਾਂਗੇ ਭਾਜੀ, 18,000 ਦੀ ਦੇ ਦਾਂਗੇ, 18,000 ਦੀ ਦਵਾਂਗੇ।
ਹਾਂਜੀ। ਹਾਂਜੀ। 22 ਦੀ ਦੇ ਦਈਏ। ਅੱਛਾ, 20,000 ਦੀ। ਅੱਛਾ, 18,000 ਦੀ। ਠੀਕ ਹੈ।
ਹਾਂਜੀ ਹਾਂਜੀ। ਬਾਕੀ ਕੋਈ ਮਹੀਨਾ ਇੱਕ ਸਾਂਭਲੇ, ਮਹੀਨੇ ਤੋਂ ਬਾਅਦ ਟਾਈਮ ਕਰੋ, 200 ਰੁਪਈਆ ਰੋਜ਼ ਦਾ ਸਾਨੂੰ ਪਊਗਾ।
ਠੀਕ ਹੈ।
ਹਾਂਜੀ।
ਤੇ ਆਹ ਜਿਹੜੀ ਜੇ?
ਇਹਦੇ ਸਾਥ ਦੁੱਧ 9 ਕਿਲੋ 8 ਕਿਲੋ ਕਰਕੇ ਦਵਾਂਗੇ।
ਅੱਛਾ।
ਹਾਂਜੀ ਜੀ। ਪਹਿਲਣ ਵੱਛੀ ਜੇ, ਇਹਦੀ ਵੱਛੀ 2-2.5 ਮਹੀਨੇ ਇਹਨਾਂ ਨੂੰ ਦਿੱਤੀ ਨਹੀਂ ਸਾਨੂੰ।
ਅੱਛਾ।
ਹਾਂਜੀ ਹਾਂਜੀ।
ਤੇ ਬੱਚਾ ਨਹੀਂ ਹੈਗਾ ਇਹਦਾ, ਹਨਾ?
ਰੱਸੀ ਪਾ ਕੇ ਚੋਲੀ ਦੀ ਜੇ।
ਉਹ ਬੱਚਾ ਦਿੱਤਾ ਨਹੀਂ ਆ ਨਾਲ।
ਹਾਂ, ਵੱਛੀ ਨਹੀਂ ਦਿੱਤੀ ਉਹਨਾਂ, ਪਹਿਲੇ ਸੂਏ ਵੱਛੀ, ਹੁਣ 8 ਕਿਲੋ ਦੁੱਧ ਨਾ ਦੇਣੀ ਜੇ।
ਠੀਕ ਹੈ। ਤੇ ਥਣ ਪੋਰੀ ਜੇ?
ਮਾਨਾ ਓਕੇ ਓਕੇ।
ਲਿਆਓ ਖੋਲੋ ਫਿਰ।
ਵੱਛੀ ਵੱਛੀ ਆਵੇ
ਹਵਾਨਾ ਇਹਦਾ ਵੀ ਇੱਕ ਵਾਰੀ ਲੱਗ ਗਿਆ ਤਾਂ ਚੰਗੀ ਤਰ੍ਹਾਂ ਦੇ।
ਭਾਜੀ, ਰੱਸੀ ਪਾ ਕੇ ਚੋਲੀ ਦੀ ਏ, ਭਾੜਾ ਪਾ ਕੇ ਰੱਸੀ ਪਾ ਕੇ ਚੋਲੀ ਦੀ, ਐ ਕਿਤੇ ਹਿੱਲੂ ਵੱਛੀ ਤੇ ਸਾਡੀ ਵੱਛੀ।
ਠੀਕ ਹੈ। ਅੱਛਾ।
ਹਾਂ, 8 ਕਿਲੋ ਦੁੱਧ ਜੇ ਹੁਣ ਖਾਣਾ ਹੈ ਓਕੇ, ਅਗਲੇ ਨਾਲ ਅਗਲਾ ਬਰਾਬਰ, ਮਗਰਲਾ ਨਾਲ ਮਗਰਲਾ।
ਤੇ ਇਹਦਾ ਫਿਰ ਮੁੱਲ? ਅੱਛਾ।
ਹਾਂਜੀ।
ਇਹਦਾ ਮੁੱਲ?
ਮੁੱਲ ਭਾਜੀ ਇਹਦਾ ਜੇ ਤੇ ਵੱਛੀ ਹੁੰਦੀ ਫਿਰ ਤੇ ਭਾਵੇਂ 26 27 ਕਰ ਲੈਂਦੇ, ਹੁਣ 22,000 ਦੀ ਦੇ ਦਈਏ।
ਹਾਂਜੀ। ਹਾਂਜੀ। 20 ਦੀ ਦੇ ਦਈਏ ਵੀ।
ਇਹ ਭਾਜੀ ਬਰਾਬਰ ਦੇ ਦਈਏ, 18,000 ਦੀ ਦੇ ਦਾਂਗੇ।
ਅੱਛਾ, 18,000 ਦੀ। 18 ਦੀ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਇਹ।
ਆਹ ਭਾਜੀ 17 ਦੀ ਦਵਾਂਗੇ, ਉਹ 18 ਦੀ ਦਵਾਂਗੇ।
ਅੱਛਾ।
ਹਾਂਜੀ ਹਾਂਜੀ।
ਆਹ 17 ਦੀ ਕਹਿੰਦੇ ਦੇ ਦਿਆਂਗੇ।
ਹਾਂਜੀ ਹਾਂਜੀ। ਜੋੜਾ ਹੀ 32,000 ਦਾ ਦੇ ਦਾਂਗੇ।
ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਜੋੜਾ ਹੀ 32,000 ਦਾ।
ਉਹ ਤਰ੍ਹਾਂ ਭਾਜੀ ਕਾਲੀ ਜੀ ਪੈਂਦੀ ਵੈੜ, ਪਰ ਹਿਲਦੀ ਨਹੀਂ ਵੈੜ, ਬਾਲਟੀ ਨਾਲ ਚੋਣੀ ਆ, ਰੱਸੀ ਪਾ ਕੇ ਉੱਤੇ ਚੋਣੀ, ਇਹਨੂੰ ਉੱਤੇ ਪਾਈ ਦੀ ਰੱਸੀ।
ਅੱਛਾ। ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਮੱਝ ਜੇ ਨਾ?
ਇਹ ਮੱਝ ਭਾਜੀ ਬੱਚਾ ਨਹੀਂ ਹੈਗਾ, ਇਹਨੂੰ 20 ਤੋਂ 22 ਦਿਨ ਸੂਈ ਨੂੰ ਹੋਏ ਜੇ।
ਅੱਛਾ, ਬੱਚਾ ਨਹੀਂ। ਅੱਛਾ।
ਹਾਂਜੀ ਹਾਂਜੀ। ਤੇ ਦੁੱਧ ਕੋ 8 ਕਿਲੋ ਆਈ, 7 7.5 ਕਿਲੋ ਲਾਵੇ ਕੋਈ, ਸੱਤਾਂ ਦਾ ਦੁੱਧ ਬਾਹਰ ਹੀ ਜੇ ਥੱਲੇ, ਪਹਾੜਾ ਪਾ ਕੇ ਮਿਲ ਪੈਂਦੀ ਜੇ।
ਅੱਛਾ। ਤੋਰੋ ਫਿਰ ਇਹਨੂੰ। ਠੀਕ ਹੈ।
ਲੇਵਾ ਵੇਖੋ ਇਹਦਾ ਕਿੱਡਾ ਸੋਹਣਾ ਥੱਲੇ,
7.5 8 ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਇਹਦੇ ਕੋਲ। ਬਾਕੀ ਥੱਲਿਆਂ ਵੇਖ ਸਕਦੇ ਜੇ ਇੱਕ ਵਾਰੀ।
ਥੱਲੇ ਬੜੀ ਭਾਜੀ ਸੱਜਰਾਂ ਵਰਗੀ, ਸੱਜਰੇ ਮਈ 25 ਦਿਨ ਕੋਈ ਲਾ ਲੇ, 20 ਦਿਨ ਲਾ ਲੇ, ਮਹੀਨਾ ਲਾ ਲੇ।
ਹਾਂਜੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਜੇ ਤੇ ਬੱਚਾ ਹੁੰਦਾ ਫਿਰ ਤਾਂ 60 70 ਕਰ ਲਈਦੇ।
ਹਾਂਜੀ। ਹਾਂਜੀ।
ਅਜੇ ਵੀ ਮੈਂ ਭਾਜੀ 56 ਦੀ, 57 ਦੇ ਅਜੇ ਮਹੀਂ ਸਾਡੇ ਘਰੋਂ ਵਿਕਦੀ ਆ।
ਹਾਂਜੀ।
ਮਹੀਂ ਥੱਲਿਓਂ ਬੜੀ ਸਾਫ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਹਾਂਜੀ।
ਹੁਣ ਭਾਜੀ ਪਹਾੜੇ ਦੇ ਉੱਤੇ ਮਿਲਦੀ ਜੇ।
ਹਾਂਜੀ।
ਪਰਸੋਂ ਦੀ ਆਈ, ਇੱਕ ਦਿਨ ਟੀਕਾ ਲਵਾਇਆ ਜੇ ਨੇ।
ਠੀਕ ਆ।
ਪਹਾੜੇ ਦੇ ਉੱਤੇ ਐ ਬਾਲਟੀ ਰੱਖ ਚਵਾ ਕੇ ਦਵਾਂਗੇ, ਕੋਈ ਚੋ ਕੇ ਖੜੇ।
ਹਾਂਜੀ।
ਹੁਣ ਭਾਜੀ ਹਾਂ ਨਾ 52,000 ਦੀ ਮਹੀਂ ਦੇ ਦੇਣੀ।
52,000 ਦੀ।
52,000।
ਛੋਟ ਛਾਟ ਕਰਨੀ ਮੌਕੇ ਤੇ ਹੋਰ?
200 ਰੁਪਈਆ ਭਾਜੀ ਛੋੜ ਹੀ ਹੋਣੀ ਇਹਦੇ ਵਿੱਚ।
ਠੀਕ ਹੈ। ਤੇ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਹਾਂਜੀ। ਉਹ ਭਾਈ ਥੱਲੇ ਵੇਖੋ ਮਹੀਂ, ਜੇ 7 ਹੈ ਤੇ 7 ਦੱਸਣਾ, ਦੁੱਧ ਵਿਖਾਵਾ ਫਿਰ ਦਹਾਂ ਨਾਲ ਲਈ ਫਿਰਦੀ ਮਹੀਂ।
ਠੀਕ ਹੈ ਜੀ।
7 ਤੇ 7 ਕਿਲੋ ਹੀ ਦੁੱਧ ਆ, ਸੱਤਾਂ ਤੋਂ ਮਾਸਾ ਬਾਹਰ ਹੀ 7 ਕਿਲੋ ਦੁੱਧ ਆ।
ਬਾਕੀ ਇਹ ਆ ਵੀ ਕੋਈ ਵੀਰ ਇੱਥੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।